ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਨਵੇਂ ਬਲੌਗ ਵਿੱਚ ਫੇਰ ਤੁਹਾਡਾ ਅੱਜ ਸਵਾਗਤ ਹੈਗਾ ਜੀ। ਅੱਜ ਅਸੀਂ ਚੱਲੇ ਹੈਗੇ ਆ ਸਟਾਕਹੋਲਮ, ਪ੍ਰੋਗਰਾਮ ਹੈਗਾ। ਰਾਤੀ ਅਸੀਂ ਲਾ ਕੇ ਆਏ ਸੀ ਜੋਤੇਬਰੀ, ਤੁਸੀਂ ਪਿਛਲਾ ਬਲੌਗ ਦੇਖਿਆ ਹੀ ਹੋਣਾ, ਤੇ ਅੱਜ ਚੱਲੇ ਸਟਾਕਹੋਲਮ। ਸੈਟਅਪ ਤੇ ਸਾਰਾ ਕੁਝ ਫੇਰ ਤੁਹਾਨੂੰ ਦੱਸਦੇ ਅੱਗੇ ਜਾ ਕੇ ਜੀ। Thank you. ਹਾਂਜੀ ਦੋਸਤੋ, ਸਟਾਕਹੋਲਮ ਅਸੀਂ ਇੰਟਰ ਹੋ ਗਏ ਆ। ਹਜੇ ਸਾਡਾ ਪਿਆ ਪੱਚੀ ਤੀਹ ਕਿਲੋਮੀਟਰ ਦੂਰ ਜਿੱਥੇ ਅਸੀਂ ਜਾਣਾ ਆ। ਮੈਂ ਕਿਹਾ ਤੁਹਾਡੇ ਨਾਲ ਥੋੜ੍ਹਾ ਜਿਹਾ ਵਿਊ ਸਾਂਝਾ ਕਰ ਦਈਏ। ਦੇਖੋ ਤੁਸੀਂ, ਸੰਡੇ ਆ, ਟ੍ਰੈਫਿਕ ਬਹੁਤ ਹੈ, ਪਰ ਫਿਰ ਵੀ ਹਜੇ ਸਹੀ ਜਾ ਰਹੇ ਹਾਂ ਆਪਾਂ, ਸਹੀ ਸਪੀਡ 'ਤੇ। ਸਟਾਕਹੋਲਮ ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ, ਦੇਖੋ। ਹਾਂਜੀ ਦੋਸਤੋ, ਸੈਟਅਪ ਲਾਉਂਦੇ ਪਏ ਆ, ਦੇਖ ਲਓ। ਫਿੱਟ ਫੁੱਟ ਕਰ ਰਹੇ, ਹਜੇ ਲੱਗਾ ਨਹੀਂ ਹੈਗਾ, ਫਿੱਟ ਨਹੀਂ ਕੀਤਾ ਹਜੇ। ਬਾਅਦ ਚ ਚੈੱਕਅਪ ਕਰਾ ਕੇ ਤੇ ਦੱਸਦਾ ਮੈਂ ਤੁਹਾਨੂੰ। ਦੇਖੋ, ਉਹ ਲਾਈਟਾਂ ਲੂਟਾਂ ਲਾਤੀਆਂ, ਸਪੀਕਰ ਸਟੈਂਡਾਂ ਤੇ ਲਾਤੇ ਆ। ਸੈਟਅਪ ਤੋਂ ਬਾਅਦ ਪੂਰਾ ਹਾਲ ਦੇਖੋ ਤੁਸੀਂ ਵੀ, ਉਹਨਾਂ ਨੇ ਵੀ ਸਜਾਇਆ ਸੀਗਾ ਜਿਨ੍ਹਾਂ ਦੇ ਅਸੀਂ ਪ੍ਰੋਗਰਾਮ ਲਾਉਣ ਆਏ ਸੀ। ਉਹ ਆਪਣਾ ਸੈਟਅਪ ਲੱਗਿਆ ਹੋਇਆ, ਦੀਵਾਲੀ ਦਾ ਪ੍ਰੋਗਰਾਮ ਸੀ ਪੂਰਾ, ਉਹਨਾਂ ਨੇ ਐਨ ਵਧੀਆ ਸੈਟਅਪ ਕਰਤਾ ਸੀਗਾ, ਉਹਨਾਂ ਨੇ ਵੀ ਬਹੁਤ ਸਜਾਇਆ ਸੀ। ਸਾਡਾ ਸੈਟਅਪ ਤੁਸੀਂ ਦੇਖ ਲਓ ਆਪ।
ਵਾਲ ਖਿਲਾਰ ਕੇ ਆ ਜਾ ਨੀ, ਮੋਰਨੀਏ ਪਹਿਲਾਂ ਪਾ ਜਾ ਨੀ। ਤੇਰੇ ਮੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ, ਨਾ ਤੇਰੀਆਂ ਸਹੇਲੀਆਂ, ਨਾ ਤੇਰੀ ਭੈਣ, ਨਾ ਤੇਰਾ ਜੀਜਾ।
है गुलाबी गुलाबी मौसम, धड़कन भी तो है रोशन, हर दिल में जगमग होती है। खुशियाँ बांट लो हर पल, हो हर जीवन उज्जवल, ज्योति से जलती ज्योति है। मुस्कानों की मिठाइयाँ, हंसती हवाइयाँ, देखो जहाँ भी अपना लगे। अब तो मिटाए नफरतें, रहे मोहब्बतें, के राम जी की ब्लेसिंग से आई है फिर से हैप्पी वाली फीलिंग लेके दिवाली। आई है फिर से हैप्पी वाली फीलिंग लेके दिवाली। Happy Diwali, happy Diwali, happy Diwali, happy Diwali.
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਵਲੌਗ ਦੀ ਸਮਾਪਤੀ ਟਾਈਮ ਹਰ ਵਾਰ ਦੀ ਤਰ੍ਹਾਂ ਫੇਰ ਮੈਂ ਕਿਹਾ ਤੁਹਾਡੇ ਨਾਲ ਗੱਲਬਾਤ ਕਰ ਲਈਏ, ਤੁਹਾਨੂੰ ਹਾਲ ਬਿਆਨ ਕਰ ਦਈਏ। ਬਹੁਤ ਵਧੀਆ ਪ੍ਰੋਗਰਾਮ ਰਿਹਾ ਜੀ ਤੇ ਇੰਨਾ ਇੰਜੋਏ ਕੀਤਾ ਕਿ ਤੁਸੀਂ ਵਲੌਗ 'ਚ ਦੇਖਿਆ ਹੀ ਹੋਣਾ। ਤੇ ਰਾਤ ਦੇ ਦਸ ਵੱਜ ਗਏ ਆ ਤੇ ਹੁਣੇ ਨਿਕਲੇ ਅਸੀਂ ਪੈਕਿੰਗ ਕਰਕੇ, ਤੇ ਸਾਨੂੰ ਹਜੇ ਲੱਗ ਜਾਣੇ ਆ ਢਾਈ ਘੰਟੇ ਲੱਗ ਜਾਣੇ ਸਾਨੂੰ ਹਜੇ। ਤੇ ਬਾਬੇ ਦੀ ਕਿਰਪਾ ਨਾਲ ਦੋਨੇ ਦਿਨ ਵੀਕਐਂਡ ਸੈਚਰਡੇ ਸੰਡੇ ਬਹੁਤ ਵਧੀਆ ਰਿਹਾ। ਅਗਲੇ ਵੀਕਐਂਡ ਫਿਰ ਬੁਕਿੰਗ ਇੱਥੋਂ ਹੀ ਮਿਲ ਗਈ ਹੈ ਤੇ ਫਿਰ ਇੱਕ ਸਰਪ੍ਰਾਈਜ਼ ਹੈਗਾ ਆ, ਓਸਲੋ ਫਿਰ ਜਾਣਾ ਹੈ ਅਸੀਂ ਥੋੜ੍ਹੇ ਦਿਨਾਂ ਤੱਕ, ਨਾਰਵੇ ਪ੍ਰੋਗਰਾਮ ਹੈ ਮੈਰਿਜ ਦਾ ਫਿਰ ਉੱਥੇ। ਤਾਂ ਇੱਦਾਂ ਹੀ ਜੁੜੇ ਰਹੋ, ਬਹੁਤ ਬਹੁਤ ਮਿਹਰਬਾਨੀ, thank you. Enjoy ਕਰੋ ਬਲੌਗ ਨੂੰ ਤੇ ਪ੍ਰੋਗਰਾਮਾਂ ਲਈ ਸੰਪਰਕ ਕਰੋ ਸਾਨੂੰ। Gmail, ਇੰਸਟਾਗ੍ਰਾਮ, Facebook ਸਾਰਾ ਕੁਝ ਵੀਡੀਓ 'ਚ ਮੈਂ ਮੈਂਸ਼ਨ ਕੀਤਾ ਹੁੰਦਾ ਹੈ। ਤਾਂ ਓਕੇ, thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਗੁੱਡ ਨਾਈਟ। ਵਲੌਗ ਦੇ ਲਾਸਟ ਵਿੱਚ ਹਰ ਵਾਰ ਦੀ ਤਰ੍ਹਾਂ ਆਪਣੀ Gmail I D, ਆਪਣੀ Facebook I D ਅਤੇ ਇੰਸਟਾਗ੍ਰਾਮ ਇਹ ਆਪਾਂ ਮੈਂਸ਼ਨ ਕਰਦੇ ਪਏ ਹਾਂ। ਕਿਸੇ ਤਰ੍ਹਾਂ ਦੀ ਇਨਕੁਆਰੀ ਵਾਸਤੇ, ਕਿਸੇ ਤਰ੍ਹਾਂ ਦੇ ਪ੍ਰੋਗਰਾਮ ਵਾਸਤੇ ਸਾਡੇ ਨਾਲ ਇੱਕ ਵਾਰ ਜ਼ਰੂਰ ਕੰਟੈਕਟ ਕਰਿਓ। ਵਧੀਆ ਪ੍ਰਾਈਜ਼ ਹੈਗੇ ਨੇ ਸਾਡੇ। ਸੋ ਜ਼ਿਆਦਾ ਅਸੀਂ ਪੈਸੇ ਨਹੀਂ ਲੈਂਦੇ ਹੈਗੇ, ਇੰਜੋਇਮੈਂਟ ਹੀ ਕਰਵਾਈਦਾ ਆ, ਆਪਣਾ ਵੀ ਅਤੇ ਦੂਸਰੇ ਦਾ ਵੀ। ਸੋ ਇੱਕ ਵਾਰ ਜ਼ਰੂਰ ਕੰਟੈਕਟ ਕਰਿਓ ਆਪਣੇ ਕਿਸੇ ਵੀ ਪ੍ਰੋਗਰਾਮ ਦੇ ਲਈ। Thank you.